ਉਹਦੀ ਬੈਸਟ ਫਰੈਂਡ ਦਾ ਨਾਮ ਪਤਾ ਕੀ ਸੀ? ਕਿਰਨ। She told me everything. ਕਹਿੰਦੀ, ਗੈਰੀ ਭਾਜੀ, ਤੂੰ ਫਸ ਗਿਆ।
ਬਾਈ।
ਹਾਂ।
ਮੈਂ ਤਾਂ ਯਾਰ ਵੀ ਗੈਰੀ ਨੂੰ ਵਧੀਆ ਬੰਦਾ ਕਹਿੰਦਾ ਸੀ, ਵਧੀਆ ਸਿੰਗਰ ਆ, ਗਾਣੇ ਗੁਣੇ ਵਧੀਆ ਗਾਉਂਦਾ, ਮਨੋਰੰਜਨ ਵੀ ਕਰਦਾ ਰਹਿੰਦਾ ਸੀ ਸਟੇਜਾਂ ਤੇ ਐਂ ਬੋਲ ਕੇ, ਬਟ ਹੁਣ ਖਹਿੜਾ ਹੀ ਨਹੀਂ ਛੱਡਦਾ ਯਾਰ ਇਹ।
ਆਹੋ। ਉਹ ਜਿਹੜੇ ਹੁਣ ਬਸ ਯਾਰ ਉੱਜੜ ਗਏ, ਉੱਜੜ ਗਏ, ਉਹ ਉਹ ਉੱਜੜੀਆਂ ਖੁੱਡਾਂ 'ਚ ਹੱਥ ਕਿਉਂ ਪਾਉਣਾ? ਹਰ ਇੱਕ ਸਟੇਜ ਤੇ ਉਹਨੂੰ ਭੰਡਦਾ ਕੁੜੀ ਨੂੰ ਇਹ। ਉਹ ਵੀ ਚੱਲ ਚੌਦ੍ਹਵੀਂ ਦਾ ਚੰਦ ਹੀ, ਉਹ ਵੀ ਬਸ।
ਆਪਾਂ ਉਹਦੀ ਸਪੋਰਟ ਥੋੜੀ ਕਰਦੇ ਆ।
ਆਪਾਂ ਉਹ ਵੀ ਨਹੀਂ ਚੰਗੀ ਲੱਗਦੀ ਆਪਾਂ ਨੂੰ ਉਹ, ਲੇਕਿਨ ਯਾਰ ਤੂੰ ਤਾਂ ਮੂੰਹ ਮੱਥੇ ਲੱਗਦਾ ਯਾਰ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦੇ। ਉਹ ਹਰ ਇੱਕ ਸਟੇਜ ਤੇ ਨਹੀਂ ਭੰਡੀਦਾ ਹੁੰਦਾ, ਬਸ ਬਹੁਤ ਹੋ ਗਿਆ ਯਾਰ।
ਨਾਲੇ ਯਾਰ ਉਹ ਅੱਗੇ ਬਹੁਤ ਨਿਕਲ ਗਈ ਤੇਤੋਂ, ਤੂੰ ਛੱਡ ਦੇ ਉਹਦਾ ਖਹਿੜਾ।
ਛੱਡ ਦੇ, ਹਾਂ।
ਉਹ ਨਹੀਂ ਤੇਰਾ ਨਾਂ ਨੂੰ ਲੈਂਦੀ, ਚੰਗਾ ਨਹੀਂ ਲੱਗਦਾ ਹੁਣ ਵਾਰੀ ਵਾਰੀ ਐਵੇਂ।
ਹਰ ਇੱਕ ਤੋਂ ਮਤਲਬ ਉਹ, ਅ, ਲੋਕਾਂ ਨੂੰ ਮਨੋਰੰਜਨ ਕਰਨ ਲਈ ਉਹ ਉਹ ਕੀ ਲੈਣਾ ਲੋਕਾਂ ਨੇ? ਉਹ ਤੂੰ ਮੂ- ਜਿਹੜੇ ਮੂਹਰੇ ਬੈਠੇ ਆ ਉਹਨਾਂ ਨੂੰ ਵਧੀਆ ਆਵਾਜ਼ 'ਚ ਗਾਣੇ ਸੁਣਾ, ਠੀਕ ਆ, ਉਹਨਾਂ ਦਾ ਮਨੋਰੰਜਨ ਕਰ। ਕਰਨ ਵਿੱਚ ਤੂੰ ਜੈਸਮੀਨ ਤੇ ਤੇਰਾ ਉਹਨਾਂ ਨੇ ਕੀ ਲੈਣਾ? ਵੀ ਉਹ ਹੂਟਰ ਮਾਰ ਦੇਣਗੇ।
ਤੇਰਾ ਦਿਲ ਤੋੜ ਗਈ ਤੇਰਾ ਉਹ
ਉਹ ਜਿਹੜੇ ਪੈਗ ਲਾ ਕੇ ਬੈਠੇ ਨੇ, ਉਹ ਜਦੋਂ ਜੈਸਮੀਨ ਦਾ ਤੂੰ ਨਾਂ ਲਏਂਗਾ, ਉਹ ਹੂਟਿੰਗ ਚੱਕ ਦੇਣਗੇ ਹਨਾ ਵੀ ਹਾਂ ਬੱਲੇ ਉਹ ਉਦਾਂ।
ਹੁਣ ਤਾਂ ਫਿਰ ਤੂੰ ਹੀ ਬਾਬੇ ਫੁੱਦੂ ਆ ਜਿਹੜਾ ਹਜੇ ਵੀ ਵਿਆਹ ਵਿਊ ਕਰਾ ਕੇ ਜਵਾਕ ਜੰਮ ਕੇ ਉਹਦੀ ਗੋਗੇ ਗਾਈ ਜਾਂਦਾ ਸਟੇਜ।
ਉਹ ਛੱਡ ਪਰੇ ਯਾਰ, ਪਾ ਮਿੱਟੀ ਉਹ ਉੱਤੇ ਹੁਣ।